ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ Sidhuboutiquebarnala ਤੋਂ। ਹੋਰ ਸੁਣਾਓ ਭੈਣੋ, ਤੁਹਾਡੇ ਕੀ ਹਾਲ ਚਾਲ ਹੈ? ਜਿਹੜੀਆਂ ਭੈਣਾਂ ਸਾਡੇ ਚੈਨਲ ਨੂੰ ਨਵੀਆਂ ਦੇਖ ਰਹੀਆਂ, ਪਲੀਜ਼ ਸਾਰੇ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦਾ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਜਿੰਨਾ ਭੈਣਾਂ ਦੀ ਵੀ ਡਿਮਾਂਡ ਹੁੰਦੀ ਹੈ ਵੀ ਸਾਨੂੰ ਘੱਟ ਰੇਟ 'ਚ ਸੂਟ ਚਾਹੀਦੇ ਆ, ਭੈਣੋ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਆਪਣੇ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਹੈਗੇ। ਜਿਨ੍ਹਾਂ ਨੇ ਘੱਟ ਰੇਟ ਵਾਲੇ ਸੂਟ ਲੈਣੇ ਹੈਗੇ, ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਦਾਂ ਦੇ ਘੱਟ ਰੇਟ ਦੇ ਕਿੰਨੇ ਵਿੱਚ ਤੁਹਾਨੂੰ ਸੂਟ ਅਸੀਂ ਤਿਆਰ ਕਰਕੇ ਦੇ ਸਕਦੇ ਹਾਂ, ਕਿੱਦਾਂ ਦਾ ਡਿਜ਼ਾਈਨ ਚਾਹੀਦਾ। ਤੁਸੀਂ ਆਪਣਾ ਵੀ ਕੋਈ ਵੀ ਡਿਜ਼ਾਈਨ ਭੇਜ ਕੇ ਸਾਡੇ ਤੋਂ ਸੂਟ ਤਿਆਰ ਕਰਵਾ ਸਕਦੇ ਹੋਗੇ। ਤੇ ਇਸ ਚੀਜ਼ ਦਾ ਆਪਾਂ ਜੇ ਤੁਸੀਂ ਦੱਸੋਗੇ, ਆਪਾਂ ਫੇਰ ਹੀ ਹੱਲ ਕਰ ਸਕਦੇ ਹਾਂ, ਹਨਾ। ਕਈ ਭੈਣਾਂ ਕਹਿ ਦਿੰਦੀਆਂ ਵੀ ਸੂਟ ਰੇਟ ਜਿੱਦਾਂ ਦਾ ਆਪਾਂ ਤਿਆਰ ਕਰਾਂਗੇ, ਕੱਪੜਾ ਮਟੀਰੀਅਲ ਹੋਊਗਾ, ਹਨਾ, ਉੱਦਾਂ ਦਾ ਰੇਟ ਹੋਊਗਾ ਵਰਕ ਦੇ ਹਿਸਾਬ ਨਾਲ ਹੀ। ਤੇ ਵੀਡੀਓ ਨੂੰ ਤੁਸੀਂ ਜ਼ਰੂਰ ਦੱਸਿਆ ਕਰੋ ਸਾਡੇ ਨੂੰ ਕਮੈਂਟ ਕਰਕੇ ਵੀ ਕਿੱਦਾਂ ਦੀ ਲੱਗਦੀ ਹੈ ਤੁਹਾਨੂੰ, ਸਾਡੇ ਸੂਟ ਕਿੱਦਾਂ ਦੇ ਲੱਗਦੇ ਆ, ਪਸੰਦ ਆਉਂਦੇ ਆ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਤਾਂ ਕਿ ਸਾਨੂੰ ਸਪੋਰਟ ਹੋ ਸਕੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਬਹੁਤ ਹੀ ਸੋਹਣਾ ਸੂਟ ਹੈ ਜੀ। ਸਾਰਾ ਸੂਟ ਆਰੀ ਵਰਕ ਦਾ ਆਪਾਂ ਤਿਆਰ ਕੀਤਾ ਜੀ, ਵਿਦ ਹੈਂਡ ਦੇ ਨਾਲ। ਆਰੀ ਵਰਕ ਦਾ ਬਹੁਤ ਹੀ ਸੋਹਣਾ ਘੇਰਾ ਬਣਿਆ ਹੋਇਆ ਹੈਗਾ, ਮੋਤੀਆਂ ਦਾ ਪਰਲ ਦਾ ਵਰਕ ਹੋਇਆ ਹੋਇਆ ਸਾਰੇ ਘੇਰੇ ਦੇ ਉੱਪਰ। ਇਹ ਆਪਾਂ ਔਨ ਆਰਡਰ ਪੀਸ ਰੈਡੀ ਕੀਤਾ ਜੀ, ਸਾਰੇ ਇਹ ਹੈਂਡ ਵਰਕ ਜਾਂਦਾ ਜੀ, ਉੱਪਰ ਕਲੀਆਂ ਬਣੀਆਂ ਹੋਈਆਂ ਹੈਗੀਆਂ। ਬਹੁਤ ਹੀ ਸੋਹਣਾ ਕਲਰ ਹੈ, ਮੌਸ ਕਲਰ ਦੇ ਵਿੱਚ ਸੂਟ ਰੈਡੀ ਹੋਇਆ, ਬਹੁਤ ਹੀ ਸੋਹਣਾ। ਤੇ ਦੁਪੱਟੇ ਤੇ ਵੀ ਆਪਾਂ ਵਰਕ ਕੀਤਾ ਹੋਇਆ ਜੀ, ਸਾਰੇ ਦੁਪੱਟੇ ਤੇ। ਪਿਓਰ ਇਹ ਹੈਗਾ ਜੀ ਔਰਗੈਂਜ਼ਾ ਦਾ ਸੂਟ ਤੇ ਔਰਗੈਂਜ਼ਾ ਦਾ ਹੀ ਦੁਪੱਟਾ ਹੈਗਾ। ਇਸੇ ਤਰ੍ਹਾਂ ਹੀ ਆਪਾਂ ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਹੋਇਆ ਜੀ, ਖੁੱਲ੍ਹਾ ਡੁੱਲਾ ਦੁਪੱਟਾ ਹੈ, ਬਹੁਤ ਹੀ ਸੋਹਣਾ। ਇਹ ਸੂਟ ਤੁਹਾਨੂੰ ਕਿੱਦਾਂ ਲੱਗਿਆ ਸਾਨੂੰ ਜ਼ਰੂਰ ਦੱਸਿਓ ਜੀ। ਆਪਾਂ ਅੱਜ ਤੁਹਾਨੂੰ ਤਿੰਨ ਡਿਜ਼ਾਈਨ ਦਿਖਾਵਾਂਗੇ ਜੀ ਸੂਟਾਂ ਦੇ। ਬਹੁਤ ਹੀ ਸੋਹਣਾ ਜਿਹਾ, ਬਹੁਤ ਹੀ ਲਾਈਟ ਜਿਹਾ ਕਲਰ ਹੈਗਾ, ਕਸਟਮਰ ਦੇ ਆਪਾਂ ਕਹਿਣ ਤੇ ਤਿਆਰ ਕੀਤਾ ਜੀ, ਬਹੁਤ ਹੀ ਸੋਹਣਾ। ਤੇ ਅਗਲਾ ਸੂਟ ਵੀ ਆਪਾਂ ਤੁਹਾਨੂੰ ਦਿਖਾਉਣ ਲੱਗੇ ਹੈਗੇ। ਇਹ ਗ੍ਰੀਨ ਸ਼ੇਡ ਦੇ ਵਿੱਚ ਆ ਗਿਆ ਜੀ ਸੂਟ, ਸੀ ਗ੍ਰੀਨ ਸ਼ੇਡ ਦਾ। ਇਹ ਵੀ ਆਪਾਂ ਮਸ਼ੀਨ ਵਰਕ ਦੇ ਨਾਲ ਹਲਕਾ ਜਿਹਾ ਡਿਜ਼ਾਈਨ ਰੈਡੀ ਕੀਤਾ ਹੈਗਾ। ਇਹ ਘੇਰੇ ਦੇ ਉੱਪਰ ਵਰਕ ਹੋਇਆ, ਸਾਰੇ ਬੇਲ ਬਣੀ ਹੋਈ ਹੈ ਜੀ, ਬਾਜੂ ਦੇ ਉੱਪਰ ਬੇਲ ਬਣੀ ਹੋਈ ਹੈ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਜੀ। ਕੰਮ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਵਰਕ ਦੀ ਤੁਸੀਂ, ਬਹੁਤ ਹੀ ਸੋਹਣਾ ਵਰਕ ਹੋਇਆ ਜੀ। ਇਹਦੇ ਨਾਲ ਵੀ ਆਪਾਂ ਦੁਪੱਟਾ ਔਰਗੈਂਜ਼ਾ ਦਾ ਰੈਡੀ ਕੀਤਾ ਜੀ। ਇਹ ਨਾ ਆਪਾਂ ਗਰਲਿਸ਼ ਲੁੱਕ ਦੇ ਵਿੱਚ ਸੂਟ ਰੈਡੀ ਕੀਤਾ ਹੈਗਾ। ਇਹ ਸਾਰੇ ਮੋਤੀ ਘੁੰਗਰੂ ਲੱਗੇ ਹੋਏ ਹੈ ਜੀ ਦੁਪੱਟੇ ਦੇ ਵਿੱਚ, ਸਾਰੇ ਵੱਡੇ ਮੋਤੀ ਲੱਗੇ ਹੋਏ ਆ ਘੁੰਗਰੂ ਟਾਈਪ, ਬਹੁਤ ਹੀ ਸੋਹਣਾ। ਚਾਰ ਚੁਫੇਰੇ ਕੱਟ ਵਰਕ ਹੋਇਆ ਫੋਰ ਸਾਈਡ ਦੁਪੱਟੇ ਦੇ ਉੱਪਰ। ਪਿੰਕ ਕਲਰ ਦਾ ਦੁਪੱਟਾ ਰੈਡੀ ਕੀਤਾ ਆਪਾਂ। ਸੂਟ ਕਿੱਦਾਂ ਲੱਗਦੇ ਆ ਤੁਹਾਨੂੰ ਜ਼ਰੂਰ ਦੱਸਿਆ ਕਰੋ ਭੈਣੋ।
ਇਹ ਆਪਾਂ ਔਨ ਆਰਡਰ ਪੀਸ ਰੈਡੀ ਕੀਤੇ ਆ ਜੀ। ਅਗਲਾ ਸੂਟ ਆਏਗਾ ਪਾਊਡਰ ਬਲੂ ਕਲਰ ਦਾ। ਇਹ ਵੀ ਆਪਾਂ ਹੈਂਡ ਟੱਚ ਦੇ ਨਾਲ ਪੀਸ ਰੈਡੀ ਕੀਤਾ ਜੀ। ਸਾਰੇ ਘੇਰੇ ਦੇ ਉੱਪਰ ਲੈਸ ਲਾ ਕੇ ਵਿਦ ਹੈਂਡ ਟੱਚ ਹੋਇਆ ਜੀ, ਕੱਟ ਦਾਣੇ ਦਾ ਕੰਮ ਹੋਇਆ ਸਾਰਾ। ਇਹ ਫਰੰਟ ਆਏਗਾ ਜੀ, ਬਹੁਤ ਹੀ ਸੋਹਣਾ ਫਰੰਟ ਬਣਿਆ ਹੋਇਆ ਹੈਗਾ। ਇਹ ਸਾਰਾ ਸੂਟ ਦੀ ਫਿਨਿਸ਼ਿੰਗ ਚੈੱਕ ਕਰਾਓ ਜੀ। ਬਹੁਤ ਹੀ ਸੋਹਣਾ ਕੱਟ ਦਾਣੇ ਦਾ ਕੰਮ ਹੋਇਆ ਸਾਰੇ ਘੇਰੇ ਦੇ ਉੱਪਰ। ਇਹ ਦੁਪੱਟਾ ਵੀ ਆਪਾਂ ਵਰਕ ਵਾਲਾ ਰੈਡੀ ਕੀਤਾ। ਬਹੁਤ ਹੀ ਸੋਹਣਾ ਹੈਵੀ ਦੁਪੱਟਾ ਹੈ। ਫੋਰ ਸਾਈਡ ਲੈਸ ਲੱਗੀ ਹੋਈ ਹੈ, ਸਾਰੇ ਦੁਪੱਟੇ ਦੇ ਵਿੱਚ ਵਰਕ ਆਏਗਾ, ਵਿਚਾਲੇ ਬੇਲ ਬਣੀ ਹੋਈ ਹੈ, ਬੂਟੀ ਬਣੀ ਹੋਈ ਹੈ। ਬਹੁਤ ਹੀ ਸੋਹਣਾ ਦੁਪੱਟਾ ਰੈਡੀ ਹੋਇਆ, ਚਨੂਨ ਦਾ ਦੁਪੱਟਾ ਇਹ, ਪਿਓਰ ਚਨੂਨ ਦਾ ਦੁਪੱਟਾ ਲਾਇਆ ਆਪਾਂ। ਇਸੇ ਤਰ੍ਹਾਂ ਤੁਸੀਂ ਵੀ ਕੋਈ ਵੀ ਸੂਟ ਮਸ਼ੀਨ ਵਰਕ ਦਾ, ਹੈਂਡ ਵਰਕ ਦਾ ਰੈਡੀ ਕਰਵਾਉਣਾ, ਸਾਨੂੰ ਦੱਸ ਸਕਦੇ ਹੋਗੇ। ਸਾਨੂੰ ਵੱਧ ਤੋਂ ਵੱਧ ਇੰਸਟਾਗ੍ਰਾਮ ਤੇ ਵੀ ਸਪੋਰਟ ਕਰੋ। Sidhuboutiquebarnala ਦਾ ਆਪਣਾ ਚੈਨਲ ਬਣਿਆ ਹੋਇਆ ਜੀ। Sidhuboutiquebarnala ਚੈਨਲ ਨੂੰ ਤੁਸੀਂ ਜਾ ਕੇ ਇੰਸਟਾਗ੍ਰਾਮ ਤੇ ਵੀ ਲਾਈਕ ਕਰੋ, ਵੱਧ ਤੋਂ ਵੱਧ ਫੋਲੋ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਭੈਣੋ, ਤਾਂ ਕਿ ਹੋਰ ਭੈਣਾਂ ਤੱਕ ਵੀਡੀਓ ਪਹੁੰਚ ਸਕੇ। ਵੱਧ ਤੋਂ ਵੱਧ ਸਪੋਰਟ ਕਰੋ ਆਪਣੀ ਭੈਣ ਨੂੰ। Thank you, ਧੰਨਵਾਦ ਜੀ।